ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ।
ਅੱਛਾ ਅੱਛਾ।
ਇਹ ਆਪਣੇ ਵੀਰ ਹੈਗੇ ਆ, ਪਿੰਡ ਦੇ ਹੀ ਹੈਗੇ ਆ।
ਕਿਹੜੇ? ਅੱਛਾ।
ਇਹ ਇਹਨਾਂ ਦੀ ਦੁਕਾਨ ਹੈਗੀ ਆ ਛੋਟੀ ਜਿਹੀ, ਤੇ ਇਹਨਾਂ ਦਾ ਜਿਹੜਾ ਕਾਰੋਬਾਰ ਹੈਗਾ ਉਹ ਆਪਣਾ ਹੈਗਾ ਵਾ ਜੂਸ ਦਾ, ਫਲ ਦਾ ਕੰਮ ਹੈਗਾ ਵਾ, ਤੇ ਬਹੁਤ ਹੀ ਜਾਣੇ ਕਿ ਮੰਦਾ ਹੈਗਾ ਵੀਰ ਬਜ਼ੁਰਗ ਦਾ। ਗਾਹਕ ਕਿੰਨਾ ਕੁ ਆ ਜਾਂਦਾ?
ਹਾਂ,
ਗਾਹਕ ਕਿੰਨਾ ਕੁ ਆ ਜਾਂਦਾ?
ਦਰਮਿਆਨਾ ਜਿਹਾ, ਇੰਨਾ ਜ਼ਿਆਦਾ ਵੀ ਕੋਈ ਦਰਮਿਆਨਾ ਹੀ।
ਇੱਕ ਦੋ ਗਾਹਕ ਆ ਜਾਂਦੇ ਦਿਹਾੜੀ ਦੇ?
ਆਹੋ, ਆਉਂਦੇ ਆ।
ਹੈਂ, ਇੰਨੇ ਕੀ ਆਉਂਦੇ ਆ?
ਆਹ।
ਚੱਲ ਠੀਕ ਆ। ਆਪਣਾ ਐਸਕੇ ਦਾ ਮਾਰਬਲ ਦਾ ਸਮਾਨ ਲੱਦਿਆ ਵਾ, ਗਰਾਊਂਡ ਹੈਗਾ ਵਾ, ਸਵਿਮਿੰਗ ਪੂਲ ਦੇ ਡੱਬੇ ਹੈਗਾ, ਹਾਈਲਾਈਟਰ ਹੈਗਾ ਵਾ ਬਾਰਾਂ ਅਠਾਰਾਂ, ਤੇ ਲਾ ਕੇ ਤੇ ਫੇਰ ਆਉਂਦੇ ਆ, ਦੂਸਰਾ ਆਰਡਰ ਲੈਂਦੇ ਆ। ਤੇ ਤੁਹਾਨੂੰ ਜਿਹੜੀ ਵੀਡੀਓ ਵਿਖਾਉਣ ਡਿਆ ਮੈਂ, ਇਹ ਨੰਗਲੀ ਅੱਡੇ ਦੇ ਹੈਗੇ ਨੇ, ਬਜ਼ੁਰਗ ਹੈਗੇ ਨੇ ਜਿਹੜੇ ਕਿ ਜੂਸ ਦਾ ਕੰਮ ਕਰਦੇ ਸੀ। ਪਿੰਡ ਦੇ ਵਿੱਚੋਂ ਪੁੱਛ ਕੇ ਵੇਖੋਗੇ ਤੇ ਇਹਨਾਂ ਨਾਲ ਦਾ ਬੰਦਾ ਤੁਹਾਨੂੰ ਕੋਈ ਮਿਲਣਾ ਨਹੀਂ, ਐਡਾ ਭਲਾ ਮਾਨਸ ਬੰਦਾ। ਤੇ ਅੱਗੇ ਇਹਨਾਂ ਦੀ ਔਲਾਦ ਵੀ ਵੇਖੀਏ ਤੇ ਉਹਨਾਂ ਨੇ ਕਦੀ ਕਿਸੇ ਨਾਲ ਮਾੜਾ ਬੋਲ ਨਹੀਂ ਕਦੀ ਬੋਲਿਆ, ਕਦੀ ਕਿਸੇ ਨਾਲ ਮਾੜੀ, ਕੋਈ ਚੰਗੀ, ਕੋਈ ਗਾਲ, ਕੋਈ ਮੰਦਾ ਕਦੀ ਨਹੀਂ ਕੀਤਾ ਉਹਨਾਂ ਨੇ ਕਦੀ। ਤੇ ਆਪਾਂ ਜਾ ਰਹੇ ਹਾਂ ਆਸ਼ੀਆਨਾ ਦੇ ਵਿੱਚੋਂ ਦੀ। ਇਹ ਉਦਣ ਮੈਂ ਆਸ਼ੀਆਨਾ ਦੀ ਵੀਡੀਓ ਬਣਾਈ ਤੇ ਇਹਦੇ ਵਿੱਚ ਵੀ ਥੋੜ੍ਹਾ ਜਿਹਾ ਸਾਫ ਸਫਾਈ ਦਾ ਕੰਮ ਹੈਗਾ ਸੀ, ਤੇ ਇੱਥੋਂ ਦੇ ਕਿਸੇ ਨੇ, ਮੇਰੇ ਵੀਰ ਨੇ ਕਿਸੇ ਨੇ ਵੀਡੀਓ ਵੇਖੀ ਤੇ ਉਹਨੇ ਕਮੈਂਟ ਕਰ ਲਿਆ ਵੀ ਵੀਡੀਓ ਤੇ ਬਣਾਈ ਹੈ, ਚਲੋ ਠੀਕ ਆ, ਵੀ ਆਹ ਤੂੰ ਗੱਲ ਕੀਤੀ ਨਾ ਸਫਾਈ ਦੀ, ਸਫਾਈ ਵਾਕਈ ਥੋੜ੍ਹੀ ਥੋੜ੍ਹੀ ਘੱਟ ਉਹਦੇ ਵਿੱਚ। ਤੇ ਹੁਣ ਅੱਜ ਮੇਰਾ ਵੀਰ ਵੇਖੋ, ਅੱਜ ਸਫਾਈਆਂ ਵੇਖੋ, ਹੁਣ ਉਹ ਵੀਡੀਓ ਹੀ ਕੰਮ ਕਰ ਗਈ ਆ ਤੇ ਆਸ਼ੀਆਨਾ ਦੀ ਸਫਾਈ ਥੋੜ੍ਹੀ ਚੱਲ ਗਈ ਆ, ਨਹੀਂ ਤੇ ਇੱਥੇ ਵੀ ਗੰਦਗੀ ਚ ਚਾਲੂ ਹੋ ਗਈ ਸੀ ਪੈਣੀ। ਸੜਕਾਂ ਖਰਾਬ, ਕੋਈ ਸਫਾਈ ਨਹੀਂ ਕਰਦਾ। ਕਲੋਨੀ ਦੀ ਗੱਲ ਕਰੀਏ ਤੇ ਕਲੋਨੀ ਇੱਕਦਮ ਹੁਣ ਐ ਸਾਫ ਸੁਥਰੀ ਆ, ਵਧੀਆ ਵਧੀਆ ਕੋਠੀਆਂ ਬਣੀਆਂ ਪਈਆਂ ਵਾ। ਦੋ ਸੌ ਗਜ ਦਾ, ਡੇਢ ਸੌ ਗਜ ਦਾ, ਢਾਈ ਸੌ ਦਾ, ਤਿੰਨ ਸੌ ਗਜ ਤੱਕ ਦਾ ਪਲਾਟ ਤੁਹਾਨੂੰ ਵਧੀਆ ਰੇਟ ਨਾਲ ਮਿਲਦਾ ਇੱਥੇ।
ਸਤਾਰਾਂ ਤੋਂ ਵੀਹ ਹਜ਼ਾਰ ਤੱਕ ਗਜ ਹੈਗਾ ਵਾ। ਆਹ ਕੋਠੀ ਵੇਖੋ, ਕੋਠੀ ਆ ਕੇ ਕੀ ਆ ਇਹ, ਦੋ ਗੇਟ ਲੱਗੇ ਇਹਦੇ। ਇਹ ਵੀ ਸਾਡੇ ਪਿੰਡ ਦੇ ਜ਼ਿਮੀਂਦਾਰ ਹੈਗੇ ਆ, ਨਾਂ ਇਹਨਾਂ ਦਾ ਹੈਗਾ ਹਰੀਆ, ਉਹਨਾਂ ਦੀ ਕੋਠੀ ਹੈਗੀ ਆ। ਜਿਹੜੀ ਕਿ ਮਸ਼ਹੂਰ ਮਸ਼ਹੂਰ ਕੋਠੀਆਂ, ਉਹਦੀ ਵੀਡੀਓ ਲੈਣ ਡਿਆ ਮੈਂ, ਜਿਨ੍ਹਾਂ ਦੇ ਇੱਕ ਪ੍ਰੋਜੈਕਟ ਕਰੋੜਾਂ ਦੇ ਆ। ਇੱਥੇ ਕੋਠੀ ਹੋਰ ਹੈਗੀ, ਉਹਦਾ ਅੱਠ ਕਰੋੜ ਦਾ ਪ੍ਰੋਜੈਕਟ ਹੈਗਾ ਸੀ, ਅੱਠ ਕਰੋੜ। ਆਹ ਵੇਖਿਓ ਹੁਣ, ਘੱਟ ਤੋਂ ਘੱਟ ਵੀ ਤੇ ਇਹ ਡੇਢ ਦੋ ਕਿੱਲੇ ਦੇ ਵਿੱਚ ਕੋਠੀ ਹੈਗੀ ਆ। ਇਹਦਾ ਪ੍ਰੋਜੈਕਟ ਹੈਗਾ ਅੱਠ ਕਰੋੜ ਦਾ। ਦੇਖੋ ਕੋਠੀ ਦੀ ਲੰਬਾਈ ਚੌੜਾਈ ਨਹੀਂ ਰੁਕਦੀ। ਪਹਿਲੇ ਆਏ ਹਾਂ ਆਪਾਂ ਮੇਨ ਗੇਟ ਤੋਂ ਤੇ ਹੁਣ ਆਪਾਂ ਆਏ ਹਾਂ ਸ਼ਾਰਟ ਗੇਟ ਤੋਂ। ਕਿਆ ਬਾਤ, ਕੋਠੀਆਂ ਦੀ ਗੱਲ ਕਰੀਏ ਤੇ ਕੋਠੀਆਂ ਤਾਂ ਬਹੁਤ ਹੀ ਪਿਆਰੀਆਂ ਪਿਆਰੀਆਂ ਕੋਠੀਆਂ ਬਣਾਤੀਆਂ ਇੱਧਰ। ਮੇਨ ਗੱਲ ਕੀ, ਆਪਾਂ ਜਿੱਥੋਂ ਵੀਡੀਓ ਸ਼ੁਰੂ ਕੀਤੀ ਕਿ ਉਹ ਵੀਰ ਦਾ, ਬਜ਼ੁਰਗ ਦਾ ਥੋੜ੍ਹਾ ਜਿਹਾ ਹੱਥ ਵੰਡਾਓ। ਹੋ ਸਕਦਾ ਮੈਨੂੰ ਸਿਕਿਉਰਿਟੀ ਗਾਰਡ ਰੋਕੇ, ਉਹ ਵੀ ਰੋਕਦਾ ਤਾਂ ਹਰ ਵਾਰੀ, ਵੈਸੇ ਕਹਿਣ ਦੀ ਗੱਲ ਨਹੀਂ, ਰੋਕਦਾ ਮੈਨੂੰ ਹਰ ਵਾਰੀ ਆ। ਆਇਓ ਆਇਓ ਹੁਣ ਗਾੜੀ ਆਇਓ, ਆਇਓ ਗਾੜੀ ਆਇਓ ਹੁਣ।
ਯਾਰ ਮੇਰਾ ਮੈਂ ਜੁੱਤੀ ਲਾਈ ਆ।
ਕੀ ਗੱਲ,
ਆ ਪੈਰ ਬੜੇ ਤਪਦੇ। ਹਾਂ ਠੀਕ ਹੈ, ਜਾ ਲੈ ਜਾ।
ਤੈਨੂੰ ਪਤਾ ਮੈਂ ਵੀ ਐਸੇ ਪਿੰਡ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਹਾਰਾਜ,
ਸਾਰੀ ਕਲੋਨੀ ਆਪਾਂ ਸਮਾਨ ਲਾਉਂਦੇ ਐਸ ਕੇ ਮਾਰਬਲ ਦਾ।
ਕੋਈ ਗੱਲ ਨਹੀਂ, ਕੋਈ ਗੱਲ ਪਤਾ ਦਰਦ ਲਿਖਣਾ ਪੈਂਦਾ ਮੈਨੂੰ ਮਾੜਾ ਜਿਹਾ।
ਹਾਂ ਨਹੀਂ ਨਹੀਂ, ਲਿਖੋ ਲਿਖੋ ਤੀ ਕੋਈ ਵੀ ਆਪਾਂ ਗਲਤ ਕੰਮ ਕਦੀ ਕੀਤਾ ਹੀ ਨਹੀਂ ਆ।
ਕਿੱਥੇ ਜਾਣਾ ਆ?
ਆ ਵਕੀਲਾਂ ਦੇ ਜਾਣਾ ਸਾਰਾ ਸਮਾਨ। ਇਹ ਆਪਣੇ ਵੀਰ ਹੈਗੇ ਸਿਕਿਉਰਿਟੀ ਗਾਰਡ ਬਜ਼ੁਰਗ। ਤੇ ਐ ਮੇਨ ਗੇਟ ਦੇਖੋ ਵੀ ਆਸ਼ੀਆਨਾ ਦਾ ਮੇਨ ਗੇਟ ਕਿੱਡਾ ਪਿਆਰਾ। ਤੇ ਵੀਰ ਜੀ ਸਾਰਿਆਂ ਨੂੰ ਬੇਨਤੀ ਆ ਕਿ ਯਾਰ ਸਪੋਰਟ ਥੋੜ੍ਹੀ ਕਰੋ, ਸਪੋਰਟ ਬੜੀ ਘੱਟ ਹੈਗੀ। ਮੈਂ ਕਦੀ ਗਲਤ ਵੀਡੀਓ ਨਹੀਂ ਪਾਈ, ਜਾਂ ਮੈਂ ਆਪਣੇ ਕੰਮਕਾਰ ਦੀ ਵੀਡੀਓ ਪਾਉਂਦਾ ਹਮੇਸ਼ਾ ਹੀ, ਤੇ ਜਾਂ ਮੈਂ ਜਿਹੜੀ ਦੁਕਾਨ 'ਤੇ ਕੰਮ ਕਰਦਾ ਮੈਂ ਐਸ ਕੇ ਮਾਰਬਲ ਨਾਲ ਉਹਦੀ ਉਹਦੀ ਵੀਡੀਓ ਪਾਉਂਦਾ ਹਮੇਸ਼ਾ ਮੈਂ। ਆਪਾਂ ਗਲਤ ਕੰਮ ਨਹੀਂ ਕਦੀ ਕੀਤਾ ਕਦੀ। ਗੱਲਾਂ ਜਿਹੜੀਆਂ ਹੈਗੀਆਂ ਵਾ ਉਹ ਸੱਚੀਆਂ ਦੱਸ ਦਈਦੀਆਂ ਵਾ ਤੇ ਕਰ ਲਈਦੀਆਂ ਵਾ, ਗਲਤ ਗੱਲ ਨਹੀਂ ਆਪਾਂ ਕਦੇ ਕੀਤੀ। ਇਹ ਆਪਣੇ ਸਾਰੇ ਸਾਹਮਣੇ ਵਰਿੰਦਾਵਨ, ਸਭ ਨੂੰ ਹੁਣ ਘਟੀਆ ਕੁਆਲਿਟੀ ਮੰਨੀ ਜਾਂਦੀ ਆ। ਜਿੰਨਾ ਨਾਂ ਇਹਦਾ ਵਰਿੰਦਾਵਨ ਦਾ, ਸਾਰਿਆਂ ਨੂੰ ਘਟੀਆ। ਤੇ ਬੇਨਤੀ ਵੀਰ ਜੀ ਸਾਰਿਆਂ ਨੂੰ ਹੱਥ ਜੋੜ ਕੇ ਕਿ ਥੋੜ੍ਹੀ ਸਪੋਰਟ ਕਰੋ ਯਾਰ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।